ਦੁਕਾਨ ਦਾ ਕੋਈ ਰੌਲਾ ਚੱਲ ਰਿਹਾ ਸੀਗਾ। ਮੈਂ ਉੱਥੇ ਦੁਕਾਨ ਵਾਲਿਆਂ ਨੂੰ ਕਿਹਾ ਕਿ ਜੀ ਮੇਰੇ ਕੋਲ Stay ਲੈਟਰ ਹੈਗੀ ਆ, ਮੇਰੇ ਨਾਲ ਧੱਕਾ ਨਾ ਕਰੋ। ਉਹਨਾਂ ਨੇ ਪੁਲਿਸ ਵਾਲਿਆਂ ਨੇ ਕਿਹਾ ਸਾਨੂੰ ਵੀ ਦੋ ਵਜੇ ਆਇਓ, ਤੁਹਾਡਾ ਸੈ- ਫੈਸਲਾ ਕਰਾ ਦਾਂਗੇ। ਪਰ ਪੁਲਿਸ ਵਾਲਿਆਂ ਨੇ ਰਾਤ ਨੂੰ ਬੰਦਿਆਂ ਨਾਲ ਮਿਲ ਕੇ ਮੇਰਾ ਸਮਾਨ ਚੱਕ ਕੇ ਸਾਰਾ ਬਾਹਰ ਮਾਰਿਆ ਜੀ। ਉਸ ਤੋਂ ਬਾਅਦ ਬੰਦੇ ਸਾਡੇ ਮਗਰ ਲੱਗੇ ਰਹੇ ਸਾਨੂੰ ਮਾਰਨ ਵਾਸਤੇ ਸਰ। Stay ਦਾ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ Stay ਹੈਗੀ ਆ ਮੇਰੇ, ਫਿਰ ਵੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਮੇਰੇ ਭਾਂਡੇ ਚੱਕ ਕੇ ਰਾਤੀ ਬਾਹਰ ਮਾਰੇ, ਕੋਈ ਐਗਰੀਮੈਂਟ ਨਹੀਂ ਕਰਵਾਇਆ ਜੀ। ਉਹਨਾਂ ਨੇ ਮੈਨੂੰ ਇਹ ਕਿਹਾ ਸੀਗਾ ਵੀ ਤੂੰ ਕੋਈ ਨਹੀਂ, ਬੈਠਾ ਰਹਿ ਆਰਾਮ ਨਾਲ। ਮੇਰੇ ਤੋਂ ਪੈਸੇ ਲਈ ਗਈ ਚੁੱਪਚਾਪ, ਜਿੱਥੇ ਪੈਸੇ ਲਈ ਚੱਲ, ਬੈਠਾ ਰਹਿ ਆਰਾਮ ਨਾਲ।
ਸਾਡੀ ਦੁਕਾਨ ਨਾਲ ਧੱਕਾ ਹੋ ਰਿਹਾ ਵਾ, ਤੁਸੀਂ ਇੱਥੋਂ ਖਾਲੀ ਕਰ ਦਿਓ। ਔਨ the spot ਸਾਨੂੰ ਕਹਿੰਦੇ ਸਮਾਨ ਚੱਕ ਲਓ, ਜਿੱਥੇ ਮਰਜ਼ੀ ਜਾਓ, ਜੇ ਤੁਸੀਂ ਨਹੀਂ ਚੱਕੋਗੇ ਅਸੀਂ ਨਾਲ ਹੀ ਸੁੱਟ ਦੇਣਾ, ਅਸੀਂ ਆਪ ਹੀ ਸਮਾਨ ਚੱਕ ਕੇ ਸੁੱਟ ਦੇਣਾ, ਸਾਨੂੰ ਧਮਕੀ ਦਿੰਦੇ ਆ।
ਸਾਨੂੰ ਕੋਈ ਟਾਈਮ ਨਹੀਂ ਦਿੱਤਾ,
ਕੀ ਨਾਂ ਜੀ? ਕੀ ਨਾਮ ਹੈ ਜੀ ਤੁਹਾਡਾ?
ਮੇਰਾ ਪੁਸ਼ਪਾ ਨਾਮ ਹੈਗਾ, ਮੈਂ ਇਹਨਾਂ ਦੀ ਵਾਈਫ ਹੈਗੀ ਹਾਂ ਜੀ। ਤੇ ਸਾਡੀ ਦੁਕਾਨ ਨਾਲ ਧੱਕਾ ਹੋ ਰਿਹਾ ਵਾ, ਸਾਡਾ ਸਾਰਾ ਸਮਾਨ ਚੱਕ ਕੇ ਉਹਨਾਂ ਨੇ ਦੁਕਾਨ ਤੋਂ ਬਾਹਰ ਸਿੱਟਤਾ ਵਾ ਵੀ ਸਾਡਾ ਤੁਸੀਂ ਇੱਥੋਂ ਖਾਲੀ ਕਰ ਦਿਓ। ਔਨ the spot ਸਾਨੂੰ ਕਹਿੰਦੇ ਸਮਾਨ ਚੱਕ ਲਓ, ਜਿੱਥੇ ਮਰਜ਼ੀ ਜਾਓ, ਜੇ ਤੁਸੀਂ ਨਹੀਂ ਚੱਕੋਗੇ ਅਸੀਂ ਨਾਲ ਹੀ ਸੁੱਟ ਦੇਣਾ, ਅਸੀਂ ਆਪ ਹੀ ਸਮਾਨ ਚੱਕ ਕੇ ਸੁੱਟ ਦੇਣਾ, ਸਾਨੂੰ ਧਮਕੀ ਦਿੰਦੇ ਆ।
ਸਾਨੂੰ ਕੋਈ ਟਾਈਮ ਨਹੀਂ ਦਿੱਤਾ।
ਜੇ ਅਸੀਂ ਦੁਕਾਨ ਕਿਰਾਏ ਤੇ ਦੇ ਸਕਦੇ ਹਾਂ ਤੇ ਅਸੀਂ ਖਾਲੀ ਵੀ ਕਰਾ ਸਕਦੇ ਹਾਂ।
ਧੱਕੇ ਨਾਲ ਖਾਲੀ ਕਰਾ ਸਕਦੇ।
ਧੱਕੇ ਨਾਲ ਖਾਲੀ ਕਰਾ ਰਹੇ, ਸਾਡੇ ਨਾਲ ਨਜਾਇਜ਼ ਫਾਇਦਾ ਹੋ ਰਿਹਾ ਵਾ। ਉਹਨਾਂ ਨੂੰ ਕਹੋ ਵੀ ਸਾਨੂੰ ਇਨਸਾਫ ਦੇਣ ਸਾਡੇ ਨਾਲ।
ਤੁਸੀਂ ਅੱਜ ਆਏ ਹੋ ਕਮਿਸ਼ਨਰ, ਕੀ ਕੀ ਕਿਹਾ ਉਹਨਾਂ ਨੇ, ਕੀ ਕਿਹਾ ਤੁਹਾਨੂੰ?
ਉਹਨਾਂ ਨੇ ਸਾਨੂੰ ਲੈਟਰ ਦਿੱਤੀ ਆ, ਉਹਨਾਂ ਨੇ ਕਿਹਾ ਵੀ ਤੁਸੀਂ ਅੱਗੇ ਗੱਲ ਕਰੋ ਜਾ ਕੇ।
ਸਰ, ਕੀ ਨਾਮ ਹੈ?
ਮੇਰਾ ਨਾਮ ਸੁਰੇਸ਼ ਕੁਮਾਰ ਹੈ ਜੀ।
ਅੱਜ ਇੱਥੇ ਕੀ ਕਰਨ ਆਏ ਹੋ?
ਇੱਥੇ ਸਰ ਮੈਂ ਕੰਪਲੇਂਟ ਕਰਨ ਆਇਆ, ਮੇਰੀ ਕੰਪਲੇਂਟ ਹੋਈ ਪਈ ਸੀਗੀ।
ਸਾਹਮਣੇ
ਮੇਰਾ ਦੁਕਾਨ ਦਾ ਕੋਈ ਰੌਲਾ ਚੱਲ ਰਿਹਾ ਸੀਗਾ। ਮੈਂ ਉੱਥੇ ਦੁਕਾਨ ਵਾਲਿਆਂ ਨੂੰ ਕਿਹਾ ਕਿ ਜੀ ਮੇਰੇ ਕੋਲ Stay ਲੈਟਰ ਹੈਗੀ ਆ, ਮੇਰੇ ਨਾਲ ਧੱਕਾ ਨਾ ਕਰੋ। ਉਹਨਾਂ ਨੇ ਪੁਲਿਸ ਵਾਲਿਆਂ ਨੇ ਕਿਹਾ ਸਾਨੂੰ ਵੀ ਦੋ ਵਜੇ ਆਇਓ, ਤੁਹਾਡਾ ਸੈ- ਫੈਸਲਾ ਕਰਾ ਦਾਂਗੇ। ਪਰ ਪੁਲਿਸ ਵਾਲਿਆਂ ਨੇ ਰਾਤ ਨੂੰ ਬੰਦਿਆਂ ਨਾਲ ਮਿਲ ਕੇ ਮੇਰਾ ਸਮਾਨ ਚੱਕ ਕੇ ਸਾਰਾ ਬਾਹਰ ਮਾਰਿਆ ਜੀ। ਅਸੀਂ ਪੀਸੀਆਰ ਨੂੰ ਫੋਨ ਕੀਤਾ, ਉੱਥੇ ਪੀਸੀਆਰ ਪਹੁੰਚੀ ਜੀ। ਪੀਸੀਆਰ ਨੇ ਆ ਕੇ ਕਿਹਾ ਕਿ ਚੌਂਕੀ ਇੰਚਾਰਜ ਆਏਗਾ। ਚੌਂਕੀ ਵੱਲੋਂ ਪੁਲਿਸ ਵਾਲੇ ਆਏ, ਉਹਨਾਂ ਨੇ ਆ ਕੇ ਵੀਡੀਓ ਬਣਾਈ। ਉਹ ਕਹਿੰਦੇ ਜੀ ਅਸੀਂ ਕੁਝ ਕਰਾਂਗੇ। ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਖੇਤਾਂ ਰਾਮ ਦੀ ਦੁਕਾਨ ਦੇ ਵਿੱਚ ਫੋਟੋਜ਼ ਹੈਗੀ, ਵੀਡੀਓ ਚੈੱਕ ਕਰ ਲਓ। ਅਸੀਂ ਵੀਡੀਓ ਵੀ ਬਣਾਈ ਜੀ ਵੀ ਸਾਡੀ ਵੀਡੀਓ ਦੇਖੋ। ਉਹਨਾਂ ਨੇ ਕੋਈ ਵੀਡੀਓ ਨਹੀਂ ਦੇਖੀ ਜੀ। ਉਹਨਾਂ ਨੇ ਤਾਂ ਸਿਰਫ ਸਾਡਾ ਸਮਾਨ ਚੁਕਾਇਆ। ਉਸ ਤੋਂ ਬਾਅਦ ਅਸੀਂ ਕਿਹਾ ਜੀ ਵੀ ਚਾਬੀ ਇਹਦੀ ਕਿਹਦੇ ਕੋਲ ਆ? ਉਹ ਕਹਿੰਦੇ ਚਾਬੀ ਮੇਰੇ ਕੋਲ ਆ, ਕਿਉਂਕਿ ਮੇਰੀ ਦੁਕਾਨ ਨੂੰ ਤਾਲਾ ਪੁਲਿਸ ਵਾਲੇ ਲਗਾ ਕੇ ਗਏ ਸੀਗੇ। ਉਹ ਚਾਬੀ ਉਹਨਾਂ ਕੋਲ ਹੈ। ਉਹ ਤਾਲੇ ਤੋੜ ਕੇ ਉਹਨਾਂ ਨੇ ਆਪਣੇ ਤਾਲੇ ਲਗਾ ਕੇ ਮੇਰਾ ਸਮਾਨ ਸਾਰਾ ਸੜਕ ਤੇ ਸੁੱਟਿਆ ਸਰ। ਮੇਰਾ ਸਾਰਾ ਸ- ਸਾਰਾ ਸਮਾਨ ਸੜਕ ਦੇ ਵਿੱਚ ਰਾਤ ਦਾ ਪਿਆ ਹੋਇਆ। ਮੇਰੇ ਪਾਪਾ ਬਜ਼ੁਰਗ ਵਿਚਾਰੇ ਹਸਪੀਟਲ ਸੀਗੇ, ਮੈਂ ਉਹਨਾਂ ਨੂੰ ਰਾਤ ਸਾਰੀ ਰਾਤ ਮੈਂ ਭਾਂਡੇ ਉੱਤੇ ਰੱਖਿਆ, ਸਾਰੀ ਰਾਤ ਉਹ ਬੈਠੇ ਰਹੇ। ਉਸ ਤੋਂ ਬਾਅਦ ਬੰਦੇ ਸਾਡੇ ਮਗਰ ਲੱਗੇ ਰਹੇ ਸਾਨੂੰ ਮਾਰਨ ਵਾਸਤੇ ਸਰ। ਮੈਨੂੰ ਸਰਦਾਰ ਮੈਨੂੰ ਸਰਦਾਰ ਕੁਲਦੀਪ ਸਿੰਘ ਜੀ, ਉਹ ਮੈਨੂੰ ਕਹਿੰਦੇ ਆ ਕਿ ਤੂੰ ਤੇਰੇ ਹੱਥ ਦਾ ਕੌਣ ਖਾਏਗਾ, ਤੇਰੇ ਹੱਥ ਦਾ ਕੌਣ ਖਾਏਗਾ, ਕੋਈ ਨਹੀਂ ਖਾਏਗਾ, ਤੇਰੇ ਭਾਂਡੇ ਚੱਕ ਕੇ ਮੈਂ ਬਾਹਰ ਮਾਰੂੰਗਾ ਜੇ ਕੋਈ ਨਹੀਂ ਮਾਰੇਗਾ।
ਜਾਨਲੇਵਾ ਹਮਲਾ ਵੀ ਲਈ ਸਾਡੇ ਤੇ ਉਹਨਾਂ ਨੇ।
ਉਹਨੇ ਮੈਨੂੰ ਇੰਨੀ ਗੱਲ ਕਹੀ ਸਰ।
ਕਿਸ ਚੀਜ਼ ਦੀ ਦੁਕਾਨ ਸੀ? ਕਿਸ ਚੀਜ਼ ਦੀ?
ਮੇਰਾ ਆਰਤੀ ਸਿਨੇਮਾ ਚੌਕ ਤੇ ਢਾਬਾ ਸੀਗਾ, ਅਸੀਂ ਸਾਰਾ ਪਰਿਵਾਰ ਮਿਲ ਕੇ ਉਸੇ ਢਾਬੇ ਤੇ ਕੰਮ ਕਿਰਾਏ ਤੇ ਸੀਗਾ ਸਰ।
ਕਿਰਾਏ ਦੇ ਕਿਰਾਏ ਤੇ ਢਾਬਾ ਸੀ? ਤੁਸੀਂ ਕਿਰਾਇਆ ਦਿੰਦੇ ਸੀ?
ਕਿਰਾਇਆ ਵੀਹ ਹਜ਼ਾਰ ਰੁਪਏ ਦਿੰਦੇ ਸੀਗੇ ਜੀ।
ਫਿਰ ਤੁਸੀਂ ਕਹਿ ਰਹੇ ਹੋ ਕਿ Stay ਚੱਲ ਰਿਹਾ ਤੇ ਪੁਲਿਸ ਕਿੱਦਾਂ ਕੰਪਰੋਮਾਈਜ਼ ਕਰਾ ਲੈਂਦੀ?
ਸਰ, Stay ਦਾ ਮੈਂ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ Stay ਹੈਗੀ ਆ ਮੇਰੇ, ਫਿਰ ਵੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਮੇਰੇ ਭਾਂਡੇ ਚੱਕ ਕੇ ਰਾਤੀ ਬਾਹਰ ਮਾਰੇ ਗਿਆਰਾਂ ਵਜੇ ਸਰ।
ਮਾਲਕ ਕੌਣ ਸੀ ਉਸਦਾ?
ਮਾਲਕ ਉੱਥੇ ਜਨਕ ਰਾਜ ਜੀ ਹੈਗੇ ਆ ਜੀ। ਮੇਰੇ ਕੋਲ ਅੱਗੇ ਜਿਹੜੀ ਲੇਡੀ ਪੈਸੇ ਲੈਂਦੀ ਸੀਗੀ, ਜਿਨ੍ਹਾਂ ਦੇ ਮੈਂ ਕਿਰਾਏ ਉੱਥੇ ਹੈਗੀ ਆ, ਕੋਈ ਮੀਨਾ ਨਾਮ ਦੀ ਮੈਡਮ ਹੈਗੀ ਆ, ਜਿਨ੍ਹਾਂ ਤੋਂ ਮੈਂ ਦੁਕਾਨ ਕਿਰਾਏ ਤੇ ਲਈ ਸੀ ਜੀ।
ਕੌਣ ਲੈਂਦੀ ਸੀ?
ਉਹਨਾਂ ਨੇ ਮ- ਇਹ ਜਾ ਕੇ ਕੰਮ ਕਰਾਇਆ ਸਾਰਾ। ਉਹ ਰਾਤੀ ਆਈ ਹੈ ਭੱਜੀ, ਕਹਿੰਦੀ ਮੈਂ ਕਰਾਇਆ ਕੰਮ, ਜੋ ਕਰਨਾ ਕਰ ਲਓ।
ਮੀਨ ਮੀਨਾ ਵੀ ਕਿਰਾਏ ਤੇ ਲਈ ਹੋਈ ਹੈ ਦੁਕਾਨ?
ਮੀਨਾ ਨੇ ਅੱਗੇ ਕਿਰਾਏ ਤੇ ਰਹਿੰਦੀ ਹੈ ਜੀ।
ਮਤਲਬ ਅੱਗੇ ਕਿਰਾਏ ਤੇ ਦਿੱਤੀ ਸੀ ਤੇ ਤੁਸੀਂ ਕਿਰਾਏਦਾਰ ਜੀ।
ਉਹਨਾਂ ਨੇ ਮੈਨੂੰ ਅੱਗੇ ਕਿਰਾਏ ਤੇ ਦਿੱਤੀ ਹੋਈ ਸੀ। ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਇੱਥੇ ਆ ਕੇ?
ਅਸੀਂ ਕੁਝ ਵੀ ਮੰਗ ਨਹੀਂ, ਸਾਨੂੰ ਟਾਈਮ ਚਾਹੀਦਾ। ਸਾਨੂੰ ਕੋਈ ਟਾਈਮ ਨਹੀਂ ਦਿੱਤਾ ਉਹਨਾਂ ਨੇ। ਅਸੀਂ ਇਹ ਵੀ ਕਿਹਾ ਵੀ ਸਾਡੇ ਕੋਲ Stay ਲੈਟਰ ਹੈ।
ਨਹੀਂ, ਹੁਣ ਕਮਿਸ਼ਨਰ ਜੀ ਕੋ ਸਾਹਿਬ ਕਾ ਕੀ ਮੰਗ ਕਰਦੇ?
ਕਮਿਸ਼ਨਰ ਸਾਹਿਬ ਕੋਲ ਅਸੀਂ ਆ ਕੇ ਇੱਕੋ ਹੀ ਗੱਲ ਕਹਿੰਦੇ ਹਾਂ ਕਿ ਜਦੋਂ ਤੱਕ ਮੈਨੂੰ ਦੁਕਾਨ ਨਹੀਂ ਮਿਲਦੀ ਜੀ, ਮੈਂ ਉਹ ਤੇ ਖਾਲੀ ਨਹੀਂ ਕਰਨਾ ਚਾਹੁੰਦਾ।
ਇੱਧਰ ਦੇਖੋ ਜੀ।
ਮੇਰੀ ਰੋਜੀ ਰੋਟੀ ਸ਼ੁਰੂ ਹੋਏ। ਮੇਰੇ ਕੋਲ ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ, ਮੇਰਾ ਸਾਰਾ ਪਰਿਵਾਰ ਮੇਰੇ ਸਿਰ ਤੇ ਚੱਲਦਾ, ਉਹ ਰੁੜ ਜਾਏਗਾ ਜੀ।
ਦੁਕਾਨ ਦਾ ਐਗਰੀਮੈਂਟ ਨਹੀਂ ਹੋਇਆ ਤੁਹਾਡੇ ਨਾਲ?
ਕੋਈ ਐਗਰੀਮੈਂਟ ਨਹੀਂ ਕਰਵਾਇਆ ਜੀ। ਉਹਨਾਂ ਨੇ ਮੈਨੂੰ ਇਹ ਕਿਹਾ ਸੀਗਾ ਵੀ ਤੂੰ ਕੋਈ ਨਹੀਂ, ਬੈਠਾ ਰਹਿ ਆਰਾਮ ਨਾਲ। ਮੇਰੇ ਤੋਂ ਪੈਸੇ ਲਈ ਗਈ ਚੁੱਪਚਾਪ, ਜਿੱਥੇ ਪੈਸੇ ਲਈ ਚੱਲ, ਬੈਠਾ ਰਹਿ ਆਰਾਮ ਨਾਲ।
ਕਿੰਨੇ ਸਾਲ ਦੁਕਾਨ ਕੀਤੀ ਤੁਸੀਂ?
ਤਿੰਨ ਸਾਲ ਤੋਂ ਜੀ।
ਹੁਣ ਹੁਣ ਕਿਉਂ ਇਦਾਂ ਕਿਉਂ ਕਰਾਇਆ ਉਹਨੇ?
ਪਤਾ ਨਹੀਂ ਜੀ, ਬਿਲਕੁਲ ਹੀ ਔਨ the spot ਧੱਕੇ ਨਾਲ ਕੰਮ ਹੋਇਆ ਜੀ। ਕੋਈ ਸਾਡੀ ਸੁਣਵਾਈ ਨਹੀਂ ਜੀ। Stay ਦਿਖਾਇਆ ਜੀ। ਮੈਂ ਉਹਨਾਂ ਨੂੰ ਇਹ ਵੀ ਕਿਹਾ ਮੇਰੇ ਕੋਲ Stay ਲੈਟਰ, ਕਹਿੰਦੇ ਅਸੀਂ ਕੁਝ ਨਹੀਂ ਜਾਣਦੇ Stay ਲੈਟਰ। ਪੁਲਿਸ ਵਾਲਿਆਂ ਨੂੰ ਵੀ ਅਸੀਂ ਕਿਹਾ, ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਜੀ। Stay ਲੈਟਰ ਦੇ ਖਿਲਾਫ ਹੋ ਕੇ ਕੰਮ ਕੀਤਾ ਜੀ ਉਹਨਾਂ ਨੇ।
ਨਹੀਂ, Stay ਤੁਸੀਂ ਲਿਆ ਹੈ?
Stay ਮੈਂ ਲਿਆ ਹੋਇਆ ਸਰ, ਦੁਕਾਨ ਦੇ ਲਈ ਸਰ, ਕਿਉਂਕਿ ਉਹਨਾਂ ਨੇ ਮੈਨੂੰ ਧਮਕੀ ਦਿੱਤੀ ਤੇਰੇ ਭਾਂਡੇ ਚੱਕ ਕੇ ਬਾਹਰ ਮਾਰਾਂਗੇ।
ਕਿਸ ਚੀਜ਼ ਦਾ Stay ਲਿਆ?
ਇਸ ਕਰਕੇ ਮੈਨੂੰ Stay ਲੈਣੀ ਪਈ ਸਰ।
ਕਿਹਨਾਂ ਦੇ ਖਿਲਾਫ Stay ਲਿਆ? ਮੀਨਾ ਜੀ ਦੇ?
ਜਿਹੜੇ ਦੁਕਾਨ ਦੇ ਮੀਨਾ ਜੀ।
ਮੀਨਾ ਜੀ ਦੇ।
ਹਾਂਜੀ, ਜਨਕ ਰਾਜ ਜੀ ਹੈਗੇ ਆ ਜੀ, ਲੇਕਿਨ ਮੀਨਾ ਜੀ ਨਾਲ ਮੇਰਾ ਕੋਈ ਸੰਪਰਕ ਕਰਨਾ, ਪੈਸੇ ਤਾਂ ਮੇਰੇ ਤੋਂ ਉਹੀ ਲੈਂਦੇ ਸੀਗੇ ਨਾ ਜੀ।
ਪਰ ਮਾਲਿਕ ਤਾਂ ਜਨਕ ਰਾਜ ਨੇ। ਠੀਕ ਹੈ।
ਹਾਂਜੀ।
ਮੈਡਮ, ਜਿਹੜੀ ਰਾਤ ਨੂੰ ਆਰਤੀ ਚੌਂਕ ਦੇ ਵਿੱਚ ਇਨਸੀਡੈਂਟ ਹੋਇਆ ਜੀ, ਕੋਈ ਢਾਬੇ ਢੁੱਬੇ ਦਾ ਸਮਾਨ ਬਾਹਰ ਸਿੱਟਿਆ ਗਿਆ ਜੀ, ਰੋਲਾ ਰੋਲਾ ਚੱਲਦਾ ਪਿਆ ਆ, ਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਇਹਨਾਂ ਨੇ ਕਿਹਾ ਸੀ ਵੀ ਸਾਡਾ ਕੋਰਟ ਕੇਸ ਚੱਲਦਾ ਪਿਆ ਵਾ। ਔਰ ਉਸ ਤੋਂ ਬਾਅਦ ਜਿਹੜੀ ਚੌਂਕੀ ਅ, ਘੁਮਾਰ ਮੰਡੀ ਹੈਗੀ ਹੈਗੀ ਹੈ ਜੀ ਆਪਣੀ ਰੋਜ਼ਗਾਰ ਵਾਲੀ, ਇਹਦੇ ਵਿੱਚ ਵੀ ਦਰਖਾਸਤ ਦਿੱਤੀ ਹੋਈ ਸੀ। ਉਹਦੇ ਬਾਵਜੂਦ ਵੀ ਅੱਜ ਦਾ ਟਾਈਮ ਸੀਗਾ ਤੇ ਰਾਤ ਨੂੰ ਸਮਾਨ ਇਹਨਾਂ ਦਾ ਬਾਹਰ ਛੱਡ ਦਿੱਤਾ ਗਿਆ ਜੀ।
ਜੀ।
ਤੇ ਉਲਟਾ ਇਹਨਾਂ ਦੇ ਉੱਤੇ ਹੀ ਕਹਿੰਦੇ ਕਾਰਵਾਈ ਕਰਨ ਨੂੰ ਜਿਹੜੇ ਨੇ, ਮਤਲਬ ਅ, ਪੁਲਿਸ ਨੇ ਕਿਹਾ ਸੀ ਵੀ ਕਾਰਵਾਈ ਹੋ ਜਾਏਗੀ ਜੇ ਤੁਸੀਂ ਕੋਈ ਰੋਲਾ ਰੋਲਾ ਪਾਇਆ ਸਮਾਨ ਸਮੂਨ ਦੇ ਰਿਲੇਟਡ।
ਨਹੀਂ, ਇੱਦਾਂ ਤਾਂ ਕਿਸੇ ਨੇ ਵੀ ਨਹੀਂ ਕਿਹਾ ਮੇਰੇ ਕੋਲ ਤਾਂ। ਹਾਂ, ਸ਼ਾਮੀ ਮੈਨੂੰ ਮਿਲ ਕੇ ਗਏ ਆ ਕਿਹਾ।
ਜੀ ਜੀ ਐਕਚੁਅਲੀ ਸਵੇਰੇ ਕ- ਕਰਕੇ ਗਏ ਸੀਗੇ ਜੀ ਪ੍ਰੈਸ ਕਾਨਫਰੰਸ ਆਪਣੀ ਇਹ ਦੁਪਹਿਰ ਨੂੰ ਜੀ।
ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ, ਕਿਸੇ ਨੇ ਵੀ ਨਹੀਂ ਕੋਈ ਪੁਲਿਸ ਨੇ ਹਾਲੇ ਤੱਕ ਆਪਣਾ
ਨਹੀਂ, ਚੌਂਕੀ ਇੰਚਾਰਜ ਇਹਨਾਂ ਨੇ ਚੌਂਕੀ ਇੰਚਾਰਜ ਦੀ ਗੱਲ ਕੀਤੀ ਇਹਨਾਂ ਨੇ, ਕਹਿੰਦੇ ਵੀ ਚੌਂਕੀ ਇੰਚਾਰਜ ਨੇ ਸਾਨੂੰ ਕਿਹਾ ਸੀ ਕਿ ਜੇ ਰਾਤ ਨੂੰ ਕੋਈ ਉੱਥੇ ਗੱਲਬਾਤ ਹੋਈ, ਰੋਲਾ ਪਿਆ ਤਾਂ ਤੁਹਾਡੇ ਤੇ ਪਰਚਾ ਹੋ ਜਾਣਾ ਉਲਟਾ।
ਨਹੀਂ ਨਹੀਂ, ਤੁਸੀਂ ਫਿਰ ਚੌਂਕੀ ਇੰਚਾਰਜ ਤੋਂ ਪੁੱਛੋ ਨਾ ਇੱਕ ਵਾਰੀ।
ਤੇ ਹੁਣ ਤੁ- ਤੁਸੀਂ ਨਹੀਂ, ਤੁਸੀਂ ਐਸਐਚਓ ਜੀ, ਤੁਸੀਂ ਇਸ ਮਾਮਲੇ 'ਚ ਹੁਣ ਕੀ ਕਾਰਵਾਈ ਕਰੋਗੇ ਜੀ?
ਨਹੀਂ, ਪਰ ਇੱਦਾਂ ਦੀ ਗੱਲ ਮੇਰੇ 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 ਤਾਂ ਕੋਈ ਵੀ ਨਹੀਂ ਹਾਲੇ ਇਹਨਾਂ ਦੀ ਗੱਲ ਇੱਦਾਂ ਦੀ ਕੋਈ ਆਈ ਵੀ ਕਿਸੇ ਨੇ ਪੁਲਿਸ ਨੇ ਇਹਨਾਂ ਨੂੰ ਇੱਦਾਂ ਕਿਹਾ।
ਅੱਛਾ ਜੀ।
ਹੂੰ।
ਤੇ ਚਲੋ ਤਾਂ ਵੀਡੀਓ 'ਚ ਜੋ ਇਹਨਾਂ ਨੇ ਆਰੋਪ ਲਾਏ ਜੀ, ਤੁਸੀਂ ਇਹਦੇ ਬਾਰੇ ਹੁਣ ਕੀ ਮਾਮਲੇ ਬਾਰੇ ਅ, ਕ- ਕਾਰਵਾਈ ਕਰੋਗੇ ਜਾਂ ਕੀ ਕਰੋਗੇ ਜਿਹੜਾ ਉਹ ਸਮਾਨ ਇਹਨਾਂ ਦਾ ਬਾਹਰ ਸੁੱਟਿਆ ਜੀ?
ਮੈਨੂੰ ਤਾਂ ਹਾਲੇ ਕੰਪਲੇਂਟ ਰਿਸੀਵ ਮੈਨੂੰ ਤਾਂ ਹਾਲੇ ਕੰਪਲੇਂਟ ਰਿਸੀਵ ਹੋਈ ਹੈ ਨਾ, ਮੈਂ ਹਾਲੇ ਕੋਰਟ ਕੇਸ ਦੀ ਕਾਪੀ ਦੇਖੀ ਹੈ, ਕੋਈ ਕੁਛ ਵੀ ਨਹੀਂ। ਹਾਲੇ ਤਾਂ ਮੈਂ ਬੁਲਾਉਣਾ ਦੋਨਾਂ ਪਾਰਟੀਆਂ ਨੂੰ।
ਓਕੇ, ਤੇ ਇਸ ਸਮਾਨ ਸਮੂਨ ਦਾ ਇਹਦਾ ਹੁਣ ਅੰਦਰ ਜਾਏਗਾ ਜੀ ਜਾਂ ਕਿੱਦਾਂ ਹੋਏਗਾ ਮਤਲਬ ਕੁਛ?
ਹਾਂ, ਮੈਨੂੰ ਤਾਂ ਹਾਲੇ ਪੂਰਾ ਮੈਟਰ ਵੀ ਨਹੀਂ ਪਤਾ। ਮੈਂ ਤੁਹਾਨੂੰ ਦੱਸ ਤਾਂ ਰਹੀ ਹਾਂ ਜੀ, ਮੈਨੂੰ ਤਾਂ ਹਾਲੇ ਕੰਪਲੇਂਟ ਰਿਸੀਵ ਹੋਈ ਹੈ, ਹਾਲੇ ਤਾਂ ਮੈਂ ਦੋਨਾਂ ਪਾਰਟੀਆਂ ਨੂੰ ਬੁਲਾਇਆ ਵੀ ਨਹੀਂ ਹੈ, ਮੈਂ ਸੁਣਿਆ ਵੀ ਨਹੀਂ ਹੈ ਪ੍ਰੋਪਰਲੀ।
ਠੀਕ ਹੈ ਜੀ।
ਹਾਂ ਹਾਂ।
ਤੇ ਹੁਣ ਫਿਰ ਅ, ਕੋਈ ਅੱਗੇ ਦੀ ਕਾਰਵਾਈ, ਕੋਈ ਕੁਛ ਹੁਣ ਬਿਆਨ ਕੀ ਲਾਵਾਂਗੇ ਜੀ ਇਹਦੇ ਵਿੱਚ ਮੈਂ?
ਹਾਲੇ ਤਾਂ ਜੀ ਮੈਂ ਸੁਣਨਾ ਦੋਵਾਂ ਪਾਰਟੀ ਨੂੰ, ਮੈਂ ਸੁਣਿਆ ਹੀ ਨਹੀਂ ਗਾ ਹਾਲੇ ਮੈਂ ਤੁਹਾਨੂੰ ਕਿੱਦਾਂ ਦੱਸ।
ਓਕੇ, ਤੁਹਾਡੇ ਕੋਲ ਜੀ ਆਏ ਨਹੀਂ ਜੀ, ਜੋ ਸੁਣੋਗੇ ਫਿਰ ਉਸ ਤੋਂ ਬਾਅਦ ਜੋ ਕਾਰਵਾਈ ਹੋਊਗੀ ਤੁਸੀਂ ਉਹ ਕਰੋਗੇ?
ਮੈਨੂੰ ਕੰਪਲੇਂਟ ਦੇ ਕੇ ਗਏ ਆ, ਮੈਨੂੰ ਇੰਨਾ ਕੁ ਦੱਸ ਕੇ ਗਏ ਜੀ ਇੱਥੇ ਇੱਦਾਂ ਦਾ ਗੱਲ ਹੋਈ ਹੈ, ਮੈਂ ਇੰਚਾਰਜ ਚੌਂਕੀ ਘੁਮਾਰ ਮੰਡੀ ਦੀ ਲਾਈ ਹੈ ਡਿਊਟੀ, ਵੀ ਵੈਰੀਫਾਈ ਕਰੋ ਮੈਟਰ ਨੂੰ।
ਠੀਕ ਹੈ ਜੀ।
ਹਾਂ ਹਾਂ।
ਠੀਕ ਹੈ, ਓਕੇ।